ਸੋ ਅੱਜ ਸਾਡੇ ਜ਼ਿਲ੍ਹਾ ਨਵਾਂਸ਼ਹਿਰ ਦੇ ਥਾਣਾ ਬਲਾਚੌਰ ਦੇ ਸਾਰੇ ਪੁਲਿਸ ਕਰਮਚਾਰੀਆਂ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਥਾਣਾ ਬਲਾਚੌਰ ਦੇ ਵਿੱਚ ਕੀਤਾ ਗਿਆ ਹੈ। ਸੋ ਤੁਹਾਨੂੰ ਸਭ ਨੂੰ ਪਤਾ ਹੈ ਕਿ ਇੰਨੀ ਗਰਮੀ ਦੇ ਵਿੱਚ ਇਨਸਾਨ ਇੰਨਾ ਜ਼ਿਆਦਾ ਗਰਮੀ ਤੋਂ ਪਰੇਸ਼ਾਨ ਹੈ, ਤਾਂ ਪੰਛੀਆਂ ਦਾ ਕੀ ਹਾਲ ਹੁੰਦਾ ਹੋਵੇਗਾ। ਸੋ ਪਾਣੀ ਤੋਂ ਤਰਸਦੇ ਨੇ ਵਿਚਾਰੇ, ਸੋ ਭੋਜਨ ਤੋਂ ਤਰਸਦੇ ਨੇ ਵਿਚਾਰੇ। ਸੋ ਇਹ ਕੰਮ ਕਰਨਾ ਬਹੁਤਾ ਔਖਾ ਨਹੀਂ ਹੈ, ਸੋ ਸਸਤਾ ਕੰਮ ਹੈ, ਨਾ ਕਿ ਮਹਿੰਗਾ ਹੈ। ਸੋ ਸਿਰਫ ਇਹਦੇ ਲਈ ਸਾਨੂੰ ਸਮਾਂ ਕੱਢਣ ਦੀ ਲੋੜ ਹੈ। ਸੋ ਵਾਹਿਗੁਰੂ ਨੇ ਇਨਸਾਨ ਨੂੰ ਇੰਨਾ ਸੋਹਣਾ ਬਣਾਇਆ, ਇੰਨੀ ਸੋਹਣੀ ਸੋਚ ਦਿੱਤੀ ਹੈ, ਇੰਨੀ ਸੋਹਣੀ ਸਮਝ ਦਿੱਤੀ ਹੈ। ਸੋ ਦੇਖੋ, ਆਪਾਂ ਨਾ ਸੋਚ ਤੋਂ ਕੰਮ ਲੈਂਦੇ ਆ ਤੇ ਨਾ ਸਮਝ ਤੋਂ। ਸੋ ਥਾਣੇ ਦੇ ਸਾਰੇ ਕਰਮਚਾਰੀਆਂ ਵੱਲੋਂ ਇੰਨੀ ਮਿਹਨਤ ਕਰਕੇ ਮਿੱਟੀ ਦੇ ਬਰਤਨ ਲੈ ਕੇ ਉਹਨਾਂ ਨੂੰ ਤਾਰਾਂ ਦੇ ਨਾਲ ਕਿੱਲੀਆਂ ਬਣਾ ਕੇ ਥਾਣੇ ਦੇ ਵਿੱਚ ਜਿੰਨੇ ਵੀ ਦਰਖਤ ਨੇ ਉਹਨਾਂ ਦੇ ਨਾਲ ਟੰਗਿਆ। ਸੋ ਉਹਦੇ ਵਿੱਚ ਪਾਣੀ ਪਾਇਆ, ਪੰਛੀਆਂ ਲਈ ਭੋਜਨ ਪਾਇਆ। ਸੋ ਦੋਸਤੋ, ਇਹੋ ਜਿਹੇ ਉਪਰਾਲੇ ਤੁਹਾਨੂੰ ਵੀ ਸਾਰਿਆਂ ਨੂੰ ਆਪਣੇ ਏਰੀਏ ਦੇ ਵਿੱਚ, ਆਪਣੇ ਘਰਾਂ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਅਗਰ ਤੁਸੀਂ ਕਿਤੇ ਵੀ ਜੋਬ ਕਰਨ ਜਾਂਦੇ ਆ, ਤੁਹਾਨੂੰ ਲੱਗਦਾ ਕਿ ਇੱਥੇ ਆਪਾਂ ਇਹ ਉਪਰਾਲਾ ਕਰ ਸਕਦੇ ਹਾਂ, ਸੋ ਦੋਸਤੋ, ਤੁਹਾਨੂੰ ਇਹਨਾਂ ਵੱਲ ਦੇਖ ਕੇ ਜ਼ਰੂਰ ਕਰਨਾ ਚਾਹੀਦਾ ਹੈ। ਸੋ ਇਸ ਤੋਂ ਵੱਡਾ ਪੁੰਨ ਨਹੀਂ ਹੈ ਕੋਈ। ਸੋ ਮੈਂ ਤੁਹਾਨੂੰ ਦੱਸਦਾ ਕਿ ਪਿਛਲੇ ਕਾਫੀ ਸਮੇਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਜਿਹੜੇ ਪੰਛੀ ਹੈ, ਇਹ ਸਾਨੂੰ ਘੱਟ ਨਜ਼ਰ ਆਉਂਦੇ ਆ। ਸੋ ਇਹਨਾਂ ਦਾ ਨਾ ਨਜ਼ਰ ਆਉਣਾ ਇੱਕੋ ਹੀ ਕਾਰਨ ਹੈ ਕਿ ਵੱਧ ਰਹੀ ਗਰਮੀ। ਸੋ ਗਰਮੀ ਦੇ ਕਾਰਨ ਇਹ ਮਰ ਰਹੇ ਨੇ, ਇਹਨਾਂ ਨੂੰ ਨਾ ਪਾਣੀ ਮਿਲਦਾ, ਨਾ ਭੋਜਨ ਮਿਲਦਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਪੁਲਿਸ ਕਰਮਚਾਰੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਸੋ ਜਿਨ੍ਹਾਂ ਨੇ ਇਹ ਬਹੁਤ ਸੋਹਣਾ ਉਪਰਾਲਾ ਕੀਤਾ।